ਮਾਨ ਸਾਹਿਬ ਕਹਿ ਰਹੇ ਨੇ ਕਿ ਬਈ ਲਾਅ ਐਂਡ ਆਰਡਰ ਅਸੀਂ ਪੂਰਾ ਸੰਭਾਲ ਲਾਂਗੇ ਹੁਣ ਆਉਣ ਵਾਲੇ ਟਾਈਮ ਦੇ ਵਿੱਚ, ਤੇ ਗਿਣਤੀ ਜਿਹੜੀ ਪੁਲਿਸ ਮੁਲਾਜ਼ਮਾਂ ਦੀ ਹੈ ਉਹ ਅਸੀਂ ਸਿੱਧੀ ਲੱਖ ਪਾਰ ਕਰ ਦੇਣੀ ਹੈ, ਤੇ ਹੁਣ ਫਿਰ ਵੱਡੀ ਗਿਣਤੀ ਦੇ ਵਿੱਚ ਭਰਤੀ ਹੋਏਗੀ ਪੁਲਿਸ ਮੁਲਾਜ਼ਮਾਂ ਦੀ।
ਆਹ ਗੱਲ ਤੇ ਮੈਂ ਬਹੁਤ ਲੰਮੇ ਸਮੇਂ ਤੋਂ ਕਹਿੰਦਾ ਸਾਂ, ਜੇ ਉਹ ਅਜਿਹਾ ਕਰਦੇ ਆ ਤਾਂ ਮੇਰੇ ਖਿਆਲ ਦੇ ਨਾਲ ਬਈ ਠੀਕ ਹੈ। ਫਿਰ ਮੈਂ ਉਹ ਦੋਗਲਾ ਆਦਮੀ ਤਾਂ ਹੈ ਨਹੀਂ ਕਿ ਇੱਕ ਪਾਸੇ ਮੈਂ ਕਿਸੇ ਚੀਜ਼ ਦੀ ਡਿਮਾਂਡ ਕਰਾਂ ਤੇ ਫਿਰ ਜੇ ਕੋਈ ਚੀਫ ਮਿਨਿਸਟਰ ਉਹਦਾ ਐਲਾਨ ਕਰੇ ਜਾਂ ਜਿਹੜੀ ਰਿਕੁਆਇਰਮੈਂਟ ਹੈ ਸਾਡੀ ਇਸ ਵੇਲੇ ਦੀ ਉਹਨੂੰ ਕੋਈ ਫੁੱਲਫਿਲ ਕਰੇ ਤੇ ਆਪਾਂ ਕਹੀਏ ਨਹੀਂ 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 ਨਹੀਂ, ਹੁਣ ਇਹਦੇ 'ਚ ਕਿ ਲੱਖ ਨਹੀਂ 1.25 ਲੱਖ ਕਰੋ।
ਜੀ।
ਪਰ ਇਹ ਆ ਕਿ ਤੁਸੀਂ ਮਤਲਬ ਕਿ ਲੱਖ ਦੇ ਪਿੱਛੇ ਕਿੰਨੇ ਤੁਹਾਡੇ ਪੁਲਿਸ ਵਾਲੇ ਐਵਰੇਜ ਇੰਡੀਆ 'ਚ ਚਾਹੀਦੇ ਆ ਜਾਂ ਪੈਮਾਨਾ ਕਿੰਨਾ ਹੈ, 500 ਦਾ ਹੈ, 700 ਦਾ ਹੈ, ਤੁਸੀਂ ਉਹਦੇ ਤੋਂ 5-10 ਵੱਧ ਲੈ ਕੇ ਚੱਲੋ,
ਹੂੰ ਜੀ। ਜ਼ਰੂਰਤ ਵੀ ਬਣਦੀ ਜਾ ਰਹੀ ਹੈ ਹਾਲਾਤ ਦੇ ਹਿਸਾਬ ਨਾਲ।
ਜ਼ਰੂਰਤ ਤੇ ਬਣਦੀ ਜਾ ਰਹੀ ਹੈ। ਠੀਕ ਹੈ ਨਾ ਜੀ। ਸਾਡੀ ਵਸੋਂ 3 ਕਰੋੜ ਤੋਂ ਅਕ੍ਰੋਸ ਹੋ ਗਈ, ਪਾਰ ਹੋ ਗਈ।
ਜੀ।
ਪ੍ਰਤੀ ਲੱਖ ਵਸੋਂ ਦੇ ਹਿਸਾਬ ਨਾਲ ਜਿੰਨੇ ਪੁਲਿਸ ਮੁਲਾਜ਼ਮ ਬਣਦੇ ਨੇ, ਇਹ ਗੂਗਲ ਕਰ ਲੈਣਾ ਤੁਸੀਂ ਪੈਮਾਨਾ ਕੀ ਹੈ ਇੰਡੀਆ 'ਚ, ਵੱਖੋ ਵੱਖਰਾ ਪੈਮਾਨਾ ਹੁੰਦਾ ਹੈ ਸ਼ਾਇਦ, ਕਿਹੜੀ ਸਟੇਟ ਦੇ ਵਿੱਚ ਕਿੰਨੇ ਉਹ ਵੀ ਤੁਹਾਨੂੰ ਮਿਲ ਜਾਏਗਾ।
ਹੂੰ
ਜੇ 500 ਆ ਤਾਂ ਸਾਨੂੰ 525 ਕਰਨੇ ਚਾਹੀਦੇ ਆ, ਨਾਲੇ ਰੁਜ਼ਗਾਰ ਵਧੇ, ਨਾਲੇ ਤੁਹਾਡੇ ਕੋਲ ਨਫਰੀ ਵਧੇ।
ਜੀ। ਬਿਲਕੁਲ।
ਫਿਰ ਇਹਨਾਂ ਨੇ ਇੱਕ ਸ਼ਾਇਦ ਕਿਹਾ ਕਿ ਜੋ ਆ ਹੁੰਦੀ ਹੈ ਇਨਵੈਸਟੀਗੇਸ਼ਨ, ਇਹਦਾ ਕੋਰਸ ਇੱਕ ਵੱਖਰੇ ਪੱਧਰ ਤੇ ਕਰਵਾਵਾਂਗੇ, ਇਹ ਵੀ ਜ਼ਰੂਰਤ ਹੈ। ਮੈਂ ਬਹੁਤ ਵਾਰੀ ਕਿਹਾ ਕਿ ਤੁਹਾਡੇ ਕੋਲ ਆਈਓਜ਼ ਵਗੈਰਾ ਜਿਹੜੇ ਬਹੁਤ ਘੱਟ ਨੇ, ਖਾਸ ਤੌਰ ਤੇ ਨਸ਼ਾ ਵਿਰੋਧੀ ਕਾਨੂੰਨ ਦੇ ਜਿਹੜੇ ਐਕਸਪਰਟ ਨੇ, ਤਾਂ ਠੀਕ ਆ।
ਜੀ।
ਪਰ ਇਹ ਗੱਲ ਆ ਕਿ ਪੁਲਿਸ ਦੀ ਨਫਰੀ ਵਧਾਉਣ ਦੇ ਨਾਲ ਨਾਲ ਕਈ ਚੀਜ਼ਾਂ ਤੁਹਾਨੂੰ ਕਰਨ ਦੀ ਜ਼ਰੂਰਤ ਆ। ਇੱਕ ਤੇ ਇਹ ਆ ਕਿ ਜੋ ਡਿਊਟੀ ਆ ਉਹਨੂੰ ਰੈਗੂਲੇਟ ਕਰੋ ਯਾਰ।
ਹੂੰ
ਦੂਜਾ ਇਹ ਆ ਕਿ ਇਹਨਾਂ ਨੂੰ ਹੁਣ ਹਾਈ ਟੈਕ ਕਰੋ ਜਿੰਨਾ ਕਰ ਸਕਦੇ ਹੋ, ਹਾਈ ਟੈਕ ਕਰ, ਅੱਜ ਇਹ ਬਹੁਤ ਜ਼ਰੂਰਤ ਹੈ।
ਜਿੰਨਾ ਕਰ ਸਕਦੇ ਹੋ, ਬਿਲਕੁਲ। ਸਮੇਂ ਦੀ ਜ਼ਰੂਰਤ ਬਣ ਗਈ ਹੈ।
ਤੇ ਪੁਲਿਸ ਨੂੰ ਇੱਕ ਜਨਤਾ ਪ੍ਰਤੀ ਫਰੈਂਡਲੀ ਬਣਾਓ, ਪੁਲਿਸ ਨੂੰ ਹੁਣ ਹਊਆ ਨਾ ਰਹਿਣ ਦਿਓ,
ਹੂੰ ਜੀ। ਉਹ ਇਸੇ ਕਰਕੇ ਕਿਤੇ ਨਾ ਕਿਤੇ ਉਹ ਵਿਰੋਧਾਭਾਸ ਵੀ ਹੋ ਜਾਂਦਾ ਹੈ।
ਠੀਕ ਹੈ ਜੀ। ਤੇਜ਼ ਪੁਲਿਸ ਨੂੰ ਕਰ ਦਿਓ ਔਰ ਸਾਇੰਟੀਫਿਕ ਜਿਹੜੀ ਤੁਹਾਡੀ ਇਨਵੈਸਟੀਗੇਸ਼ਨ ਹੈ ਨਾ ਉਹਨੂੰ ਸਿਖਰ ਤੇ ਲੈ ਕੇ ਜਾਓ ਤਾਂ ਕਿ ਕ੍ਰਿਮੀਨਲ ਬਚ ਨਾ ਸਕਣ।
ਜੀ। ਹੂੰ
ਇਹ ਚੀਜ਼ਾਂ ਵੀ ਮਾਨ ਸਾਹਿਬ ਕਰਨ ਤੇ ਵਧੀਆ। ਚਲੋ ਫਿਲਹਾਲ ਉਹਨਾਂ ਦਾ ਜੇ ਇਹ ਟੀਚਾ ਹੈ ਕਿ 80,000 ਐਵਰੇਜ ਨਫਰੀ ਨੂੰ ਅਸੀਂ ਲੈ ਕੇ ਜਾਵਾਂਗੇ 1 ਲੱਖ ਤੱਕ, ਤਾਂ I hope ਕਿ ਸ਼ਾਇਦ 1.25 ਲੱਖ ਤੱਕ ਵੀ ਕਿਤੇ ਸੋਚਣ ਲੱਗ ਪੈਣਗੇ। ਤਾਂ ਮੇਰੇ ਖਿਆਲ ਦੇ ਨਾਲ ਜੋ ਪੈਮਾਨਾ ਹੈ ਉਸ ਪੈਮਾਨੇ ਤੋਂ ਸਾਨੂੰ 5-10 ਨਫਰੀ ਚ ਵਾਧੀ ਰੱਖਣ ਦੀ ਲੋੜ ਆ, ਠੀਕ ਹੈ ਨਾ ਜੀ।
ਜੀ ਬਿਲਕੁਲ। ਚਲੋ, ਖਾਸ ਕਰਕੇ ਰੁਜ਼ਗਾਰ ਵਾਲੇ ਮੁੰਡਿਆਂ ਵਾਸਤੇ ਤਾਂ ਇਹ ਵਧੀਆ ਗੱਲ ਹੈ ਕਿ ਚਲੋ।
ਬਾਕੀ ਇੱਕ ਚੀਜ਼, ਜੇ ਤੁਸੀਂ ਇਹ ਚੀਜ਼ਾਂ ਨੂੰ ਠੀਕ ਨਹੀਂ ਕਰੋਗੇ, ਡਿਊਟੀ ਵਗੈਰਾ ਰੈਗੂਲੇਟ ਨਹੀਂ ਕਰੋਗੇ, ਪੁਲਿਸ ਨੂੰ ਮਤਲਬ ਕਿ ਦੱਬੀ ਰੱਖੋਗੇ, ਦਬੱਲੀ ਰੱਖੋਗੇ, ਤਾਂ ਮਤਲਬ ਬਈ ਫਿਰ
ਹੂੰ
ਕੋਈ ਮੌਕਾ ਇਦਾਂ ਦਾ ਵੀ ਆ ਸਕਦਾ ਕਿ ਇਕਨੋਮੀ ਦਾ ਤੁਹਾਨੂੰ ਪਤਾ ਹੀ ਆ, ਕੋਈ ਠੁੰਮਣਾ ਹੁਲਾਰਾ ਇਦਾਂ ਦਾ ਹੋਵੇ, ਤਾਂ ਫਿਰ ਉਹਦੇ 'ਚ ਕੀ ਹੁੰਦਾ ਕਿ ਇੰਟਰਸਟਿੰਗ ਨਹੀਂ ਰਹਿੰਦੇ ਤੁਹਾਡੇ ਨੌਜਵਾਨ, ਕਿਸ ਨੌਕਰੀ ਨੂੰ ਨਹੀਂ ਕਰਨਾ।
ਹੂੰ।
ਤੁਸੀਂ ਦੇਖੋ ਕਿਤੇ ਟੀਚਰ ਬਣਨ ਦਾ ਇੱਕ ਸੁਪਨਾ ਹੁੰਦਾ ਸੀ, ਅੱਜ ਤੁਸੀਂ ਟੀਚਿੰਗ ਲਾਈਨ ਦੇ ਵਿੱਚ ਗਏ ਬੰਦਿਆਂ ਨੂੰ ਪੁੱਛੋ, ਉਹ ਵੀ ਦੁਖੀ ਨੇ, ਤੇ ਜਿਨ੍ਹਾਂ ਨੂੰ ਜੌਬ ਨਹੀਂ ਮਿਲ ਰਹੀ ਉਹ ਲਾਈਨ 'ਚ ਲੱਗੇ ਨੇ, ਉਹਨਾਂ ਨੂੰ ਵੀ ਪੁੱਛ ਲਓ, ਦੋਵੇਂ ਦੁਖੀ ਹੋ ਗਏ ਨੇ।
ਜੀ। ਹੂੰ। ਉਹਨਾਂ ਨੂੰ ਵੀ ਬਿਲਕੁਲ। ਹੂੰ।
ਇਹ ਇੱਕ ਬੜਾ ਵੱਡਾ ਸੱਚ ਹੈ ਸੁਖਮ ਸਾਹਿਬ।
ਜੀ। ਸਕੂਲਾਂ ਦੇ ਹਾਲਾਤ ਵੀ ਤਾਂ ਹਾਈ ਕੋਰਟ ਤੱਕ ਪਹੁੰਚੇ ਹੋਏ ਨੇ। ਚਲੋ ਤੁਸੀਂ ਗੱਲ ਛੇੜ ਹੀ ਦਿੱਤੀ ਹੈ ਤਾਂ ਹਾਈ ਕੋਰਟ ਨੇ ਵੀ।
ਚਲੋ ਉਹ ਤੇ ਆਪਾਂ ਕੱਲ ਗੱਲ ਕਰ ਲਵਾਂਗੇ ਉਹਦੇ ਵਿੱਚ ਕੀ ਹੁੰਦਾ ਕੀ ਨਹੀਂ ਹੁੰਦਾ, ਪਰ ਫਿਲਹਾਲ ਜੇ ਆਪਾਂ ਦੇਖੀਏ ਤਾਂ ਕਈ ਚੀਜ਼ਾਂ 'ਚ ਸੁਧਾਰ ਕਰਨ ਦੀ ਜ਼ਰੂਰਤ ਹੈ ਜੀ।
ਹਾਂ ਜੀ। ਹੂੰ। ਬਿਲਕੁਲ ਜੀ, ਬਿਲਕੁਲ। ਚਲੋ ਖੈਰ, ਰੁਜ਼ਗਾਰ ਦਾ ਵੀ ਵੱਡਾ ਮਸਲਾ ਹੈ ਤੇ ਨਾਲ ਭਾਈ ਆਪਣੇ ਜਿਹੜਾ ਸਿਸਟਮ ਚੱਲ ਰਿਹਾ, ਜਿਸ ਤਰ੍ਹਾਂ ਦਾ ਮਾਹੌਲ ਹੈ, ਉਹਦੇ ਵਾਸਤੇ ਵੀ ਬਹੁਤ ਜ਼ਰੂਰੀ ਹੈ ਗੱਲ। ਲਓ ਵੀ ਕੁਝ ਦੋਸਤ ਕਹਿ ਰਹੇ ਨੇ ਕਿ ਮੈਚ ਇਹਨਾਂ ਦਾ ਰੱਦ ਹੋ ਗਿਆ ਜੀ। ਕੋਈ ਨਾ, ਚਲੋ ਅੱਜ ਰੱਦ ਹੋ ਗਿਆ ਤੇ ਫਿਰ ਅੱਗੇ ਹੋਏਗਾ ਜ਼ਰੂਰ। ਖੈਰ ਚਲੋ, ਬਾਕੀ ਸਾਰੇ ਦੋਸਤਾਂ ਦਾ ਸ਼ੁਕਰੀਆ।
ਹਾਂਜੀ, 197 ਪੁਲਿਸ ਜਵਾਨ 1 ਲੱਖ ਬੰਦੇ ਪਿੱਛੇ। ਆਹ ਦੇਖੋ, ਠੀਕ ਹੈ ਜੀ, 197, 197। ਪਰ ਮੇਰੇ ਖਿਆਲ ਦੇ ਨਾਲ ਅੱਜ ਕੱਲ੍ਹ ਦਾ ਜਿੱਦਾਂ ਦਾ ਜ਼ਮਾਨਾ, ਹੁਣ 197 ਵਾਲਾ ਜਿਹੜਾ ਪੈਰਾਮੀਟਰ ਉਹਨੂੰ ਬਦਲਣ ਦੀ ਜ਼ਰੂਰਤ ਆ।
ਜੀ।
ਤਾਂ ਲੈ ਕੇ ਜਾਓ, 1 ਲੱਖ ਦੇ ਪਿੱਛੇ ਤਾਂ 500 ਲੈ ਕੇ ਜਾਣ ਦੀ ਜ਼ਰੂਰਤ ਹੈ।
ਬਿਲਕੁਲ, 197 ਵੈਸੇ ਵੀ ਗਿਣਤੀ ਬਹੁਤ ਥੋੜੀ ਲੱਗ ਰਹੀ ਹੈ। ਖੈਰ ਜੀ, ਮਿੰਟੂ ਜੀ ਲੈਣੇ ਇਜਾਜ਼ਤ ਦੋਸਤਾਂ ਤੋਂ।
ਉਹ ਸਰ ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਇਜਾਜ਼ਤ ਕਾਹਨੂੰ ਲੈਣੀ।
ਹੂੰ।
ਉਹ ਮੈਂ ਇੱਕ ਦਿਨ ਥਾਣੇ ਗਿਆ ਜਿੱਦਣ ਮੇਰੇ ਤੇ ਅਟੈਕ ਦੀ ਉਹ ਚੱਲੀ ਕਹਾਣੀ, ਬੈਠੇ ਉਹ ਨੌਜਵਾਨ ਮੁੰਡੇ ਸਾਰੇ ਜਾਣਦੇ ਆ ਜੀ, ਪੁਰਾਣੇ ਤਾਂ ਸਾਨੂੰ ਜਾਣਦੇ ਹੀ ਜਾਣਦੇ, ਨਵੇਂ ਵੀ ਜਾਣਦੇ ਆ, ਚਲੋ ਭਰਾ ਸਾਰੇ ਛੋਟੇ ਇੱਜ਼ਤ ਕਰਦੇ ਨੇ।
ਹਾਂਜੀ। ਹੂੰ। ਜੀ।
ਤੇ ਉਹ ਬਹਿ ਗਏ ਉੱਥੇ, ਕਹਿੰਦੇ ਭਾਜੀ ਬਹਿ ਜਾਓ ਤੁਸੀਂ, ਬੈਠਾ ਚਲੋ ਗੱਲਬਾਤ ਕਰ। ਉੱਥੇ ਦੋ ਤਿੰਨ ਝਗੜੇ ਆਏ ਤੇ ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ, ਉਹ ਕਹਿੰਦੇ ਹੁਣ ਤੁਸੀਂ ਪਲੀਜ਼ ਫੀਲ ਨਾ ਕਰਿਓ ਵੀ ਥੋੜਾ ਉਹ ਆਪਦੇ ਹਿਸਾਬ ਕਿਤਾਬ ਨਾਲ ਵੀ ਲੋਕਾਂ ਨੂੰ ਸਮਝਾਉਣ ਬੁਝਾਉਣ। ਉਹ ਕਹਿੰਦੇ ਸਾਡੀ ਨਾ ਰੂਟੀਨ ਬਣ ਗਈ ਹੈ ਬਾਈ ਜੀ ਕਿ ਘਰੇਲੂ ਝਗੜੇ ਹੀ ਆਈ ਜਾਂਦੇ ਸਾਡੇ ਕੋਲ ਜ਼ਿਆਦਾਤਰ ਸਾਰਾ ਦਿਨ।
ਹੂੰ। ਹੂੰ।
ਮਤਲਬ ਆਹ ਕਾਲਾਂ ਵੀ ਇਸ ਤਰ੍ਹਾਂ ਦੀਆਂ ਆਉਣ ਲੱਗ ਗਈਆਂ ਨੇ ਕਿ ਜੀ ਮੇਰੇ ਘਰ ਦੇ ਅੱਗੇ ਫਲਾਣਾ ਕੋਈ ਸਕੂਟੀ ਖੜੀ ਕਰ ਗਿਆ, ਆਓ। ਘਰ ਵਾਲਾ ਮੇਰਾ ਕੰਮ ਨਹੀਂ ਕਰਦਾ, ਆਓ।
ਹੂੰ।
ਮਤਲਬ ਕਿ ਅੱਗੇ ਘਰੇਲੂ ਝਗੜੇ ਬੜੇ ਘੱਟ ਹੁੰਦੇ ਸਨ, ਹੁਣ ਘਰੇਲੂ ਝਗੜੇ ਬਹੁਤ ਆਉਂਦੇ ਨੇ ਪੁਲਿਸ ਕੋਲ ਜੀ।
ਹੂੰ।